ਅਸ਼ਮੀਤ ਸਿੰਘ, ਅਸੀਂ ਦੇਖਦੇ ਹਾਂ ਕਿ ਉਹ ਇਸ ਵੇਲੇ ਪੰਜਾਬੀਆਂ ਵੱਲੋਂ, ਸਿੱਖਾਂ ਵੱਲੋਂ, ਵਿਦਿਆਰਥੀਆਂ ਵੱਲੋਂ, ਅਧਿਆਪਕਾਂ ਵੱਲੋਂ ਅਤੇ ਹਰ ਵਰਗ ਦੇ ਲੋਕਾਂ ਦੀਆਂ ਅੱਖਾਂ ਦਾ ਤਾਰਾ ਬਣਿਆ ਹੋਇਆ। ਉਸ ਵੱਲੋਂ ਜੋ ਇਹ ਸੰਘਰਸ਼ ਸ਼ੁਰੂ ਕੀਤਾ ਗਿਆ, ਜਿਸ ਤਰੀਕੇ ਨਾਲ ਇਸ ਨੂੰ ਲਾਮਬੰਦ ਕੀਤਾ ਗਿਆ, ਜਿਸ ਤਰੀਕੇ ਨਾਲ ਇਸ ਨੂੰ ਉੱਪਰਲੇ ਸਿਖਰ ਤੱਕ ਪਹੁੰਚਾਇਆ ਗਿਆ, ਉਸ ਕਰਕੇ ਹਰ ਕੋਈ ਅਸ਼ਮੀਤ ਸਿੰਘ ਦੀ ਵਾਹ-ਵਾਹ ਕਰ ਰਿਹਾ। ਤੇ ਉਸ ਅਸ਼ਮੀਤ ਸਿੰਘ ਵੱਲੋਂ ਜੋ ਸਟੇਜ ਦੇ ਉੱਤੇ ਬੋਲਿਆ ਗਿਆ, ਜਿਸ ਤਰੀਕੇ ਨਾਲ ਉਹ ਬੋਲਦਾ, ਜਿਸ ਤਰੀਕੇ ਨਾਲ ਉਹ ਪੰਜਾਬ ਦੀ ਗੱਲ ਕਰਦਾ, ਤਾਂ ਨਿਰਸੰਦੇਹ ਇਹਨਾਂ ਗੱਲਾਂ ਕਰਕੇ ਹੀ ਦੀਪ ਸਿੱਧੂ ਨੂੰ ਖਤਮ ਕੀਤਾ ਸਟੇਟ ਨੇ, ਇਹਨਾਂ ਗੱਲਾਂ ਕਰਕੇ ਹੀ ਸਿੱਧੂ ਮੂਸੇਵਾਲਾ ਨੂੰ ਖਤਮ ਕੀਤਾ ਸਟੇਟ ਨੇ, ਇਹਨਾਂ ਗੱਲਾਂ ਕਰਕੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਬੰਦ ਹੈ ਪਿਛਲੇ ਤਿੰਨ ਸਾਲਾਂ ਤੋਂ। ਸੋ ਉਹਨੂੰ ਕਿੰਨਾ ਕੁ ਚਿਰ ਇੰਡੀਅਨ ਸਟੇਟ ਛੱਡਦੀ ਹੈ, ਇਹ ਸਾਡਾ ਡਰ ਆ, ਇਹ ਸਾਡਾ ਤੌਖਲਾ। ਇਸ ਸੰਬੰਧ ਦੇ ਵਿੱਚ Khalistan causus ਫਾਊਂਡੇਸ਼ਨ ਵੱਲੋਂ ਇੰਡੀਅਨ ਗਵਰਨਮੈਂਟ ਨੂੰ ਇਹ ਤਾੜਨਾ ਵੀ ਕੀਤੀ ਜਾਂਦੀ ਹੈ, ਚੇਤਾਵਨੀ ਦਿੱਤੀ ਜਾਂਦੀ ਹੈ ਅਤੇ ਇਹ ਦੱਸਿਆ ਜਾਂਦਾ ਇੰਡੀਅਨ ਸਟੇਟ ਨੂੰ ਕਿ ਜੇ ਕੱਲ੍ਹ ਨੂੰ ਅਸ਼ਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ, ਉਹ ਮੀਨ ਹੋ ਸਕਦਾ ਬੁਖਾਰ, ਹਸਪੀਟਲ, ਐਕਸੀਡੈਂਟ, ਕੋਈ ਜਾਨਲੇਵਾ ਹਮਲਾ ਕਿਸੇ ਧਿਰ ਵੱਲੋਂ, ਕਿਸੇ ਗੁੱਟ ਵੱਲੋਂ, ਸਰਕਾਰੀ ਵੱਲੋਂ ਜਾਂ ਗੈਰ ਸਰਕਾਰੀ ਵੱਲੋਂ, ਕਿਸੇ ਦੂਜੀ ਵਿਰੋਧੀ ਜਥੇਬੰਦੀ ਵੱਲੋਂ ਜਾਂ ਲੋਕਾਂ ਦੀ ਕਿਸੇ ਹਜੂਮ ਭੀੜ ਦੇ ਵਿੱਚ ਸ਼ਾਮਲ ਕਿਸੇ ਸ਼ਰਾਰਤੀ ਵੱਲੋਂ, ਕਿਸੇ ਵੀ ਤਰੀਕੇ ਨਾਲ, ਜਾਂ ਪੁਲਿਸ ਵੱਲੋਂ, ਕਿਸੇ ਗੈਂਗਸਟਰ ਵੱਲੋਂ ਜੇ ਅਸ਼ਮੀਤ ਸਿੰਘ ਦੇ ਸਰੀਰ ਨੂੰ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ ਉਸ ਨੂੰ ਕੋਈ ਨੁਕਸਾਨ ਪਹੁੰਚਾਇਆ ਜਾਂਦਾ, ਤਾਂ Khalistan causus ਫਾਊਂਡੇਸ਼ਨ ਅਤੇ ਇਸ ਦੀ ਪੂਰੀ ਟੀਮ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਹਾਲਾਤ ਦੇ ਉੱਤੇ ਬਹੁਤ ਬਰੀਕੀ ਦੇ ਨਾਲ ਲੈਂਸ ਲਾ ਕੇ ਦੇਖ ਰਹੀ ਹੈ, ਉਸ ਨੂੰ ਉਸ ਦੇ ਉੱਤੇ ਅੱਖ ਰੱਖੀ ਹੋਈ ਹੈ। ਜੇਕਰ ਕੋਈ ਅਜਿਹੀ ਗੱਲ ਹੁੰਦੀ ਹੈ, ਅਸ਼ਮੀਤ ਸਿੰਘ ਨੂੰ ਕੋਈ ਨੁਕਸਾਨ ਪਹੁੰਚਦਾ, ਤਾਂ ਇਸ ਦਾ ਕਹਿਣ ਦੇ ਵਿੱਚ ਜਾਂ ਸ਼ਬਦਾਂ ਦੇ ਵਿੱਚ ਗੰਭੀਰ ਨੋਟਿਸ ਨਹੀਂ ਲਿਆ ਜਾਏਗਾ। ਕਹਿਣ ਦੇ ਵਿੱਚ ਜਾਂ ਸ਼ਬਦਾਂ ਦੇ ਵਿੱਚ ਇਸ ਦੇ ਗੰਭੀਰ ਸਿੱਟੇ ਨਹੀਂ ਨਿਕਲਣਗੇ। ਉਹ ਫਿਰ ਇੰਡੀਅਨ ਸਟੇਟ ਨੂੰ ਦੱਸਿਆ ਜਾਊਗਾ ਕਿ ਉਸ ਦੇ ਨਤੀਜੇ ਕੀ ਨਿਕਲਣਗੇ। ਇਹ ਅਸੀਂ ਇੰਡੀਅਨ ਗਵਰਨਮੈਂਟ ਨੂੰ, ਜਿਹੜੇ ਸੀਆਈਡੀ ਵਾਲੇ ਜਾਂ ਇੰਟੈਲੀਜੈਂਸ ਵਾਲੇ ਇਹ ਪ੍ਰੋਗਰਾਮ